ਸੁਰ ਕੀ ਹੋਇਆ ਕੀ ਉਸਲੇ ਮੌਕੇ ਤੇ ਮੌਕੇ ਤੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਦੀ ਮੜੀ ਹੋਏ ਸਾਈਡ ਕੋ ਗਾ ਲਓ ਅਗਲਾ ਗਲਮੇ ਆਣ ਕੇ ਪੈਂਡਾ ਬਸ ਵੀ ਉਹਨਾਂ ਨੂੰ ਜਾਣਦੇ ਸੀ ਨਹੀਂ ਆਪਾਂ ਨਹੀਂ ਜਾਣਦੇ ਉਹਨਾਂ ਤੇ ਉਹ ਕੀ ਉਹਨਾਂ ਵੱਲ ਕੋਈ ਕੀ ਚਲਾਇਆ ਗਿਆ ਵਾ ਉਹਨਾਂ ਕੋ ਫਾਇਰ ਚਲਾਇਆ ਗਿਆ ਠੀਕ ਤੇ ਤੇਰੇ ਕਿਥੇ ਲੱਗੀ ਮੇਰੇ ਪਾਰ ਚ ਲੱਗੀ ਭਾਜੀ ਉਹ ਕਿਹੜੀ ਜਗ੍ਹਾ ਦੀ ਇਹ ਵਾਰਦਾਤ ਹੈ ਇਹ ਵਾਰਵਾਤ ਹੈ ਕੀ ਆ ਸਾਧਵਾਣੇ ਭਲੇ ਸਾਦੋਮਾਲੇ ਸਟਾਪ ਰੋਡ ਤੇ ਸਾਦੋਮਾਲੇ ਹਾਂਜੀ ਤੇ ਜਿਹੜੇ ਤੇਰੇ ਨਾਲ ਮੁੜਾ ਇਹਦਾ ਕੀ ਨਾਮ ਆ ਇਹਦਾ ਨਾਮ ਚੰਦਰ ਕੁਮਾਰ ਇਹਦੇ ਵੀ ਲੱਗੀਆਂ ਹਾਂਜੀ ਇਹਦੀ ਕਿੰਨੀਆਂ ਲੱਗੀਆਂ ਇਹਦੇ 3-4 ਲੱਗੀਆਂ ਜੀ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਕੋਈ ਜਾਣ ਪਛਾਣ ਨਹੀਂ ਡਾਡੀ ਕੋਈ ਜਾਣ ਪਛਾਣ ਹੀ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣੀ ਨਹੀਂ ਹੈਗਾ ਭਾਈ ਉਹ ਕਿਤੇ ਕੱਤਿਓ ਚਲੋ ਹਾਂਜੀ ਮੈਂ ਆਪਣੀ ਪਛਾਣ ਕਰਨ ਲਈ ਤੇ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ ਨਾਲ ਮੇਰੇ ਅੜਤੀ ਗੋਲੀ ਤੇ ਲਈ ਬੋਲੋ ਬੋਲੋ ਇਹਨਾਂ ਬੱਕਰੀ ਸੋਰਾ ਸੋਰਾ ਭਗਤ ਹੈਗੀ ਆ ਹੋਰ ਭਗਤ ਹੋਇਆ ਕੀ ਸੀ ਉਸੇ ਭੋਕੇ ਲੈ ਹਾਂਜੀ ਹੋਇਆ ਕੀ ਸੀ ਹੋਇਆ ਕੁਛ ਨਹੀਂ ਬਸ ਮੈਂ ਉਹਨਾਂ ਨੂੰ ਕਿਆ ਮੰਗਿਆ ਗੱਡੀ ਦਾ ਉੱਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਉਹ ਉੱਤਰ ਮੇਰੇ ਗਲੇ 'ਤੇ ਪਏ ਮੈਂ ਉੱਤਰ ਕੇ ਮੈਂ ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾਂ ਉਨਾਂ ਨੇ ਹਾਤੇ ਕਿ ਮੇਰੇ ਪੜਤੀ ਬੋਲਦੇ ਨੇ ਬਸ ਇਹ ਗੱਲ 40 ਪਛਾਣਦੇ ਨਹੀਂ ਬੰਦੇ ਨੂੰ ਨਾ ਨਾ ਮੇਰੀ ਪਛਾਣ ਨਹੀਂ ਕਾਤੇ ਉਹ ਗੱਡੀ ਤੇ 15 ਕਾਰ ਤੇ ਹਾਂਜੀ ਮੈਨੂੰ ਇੱਕ ਗੱਡੀ ਦੀ ਪਛਾਣ ਨਹੀਂ ਆਈ ਮੈਂ I20 ਤੇ ਹਾਂ ਤੁਸੀਂ ਕਾਰਦੇ ਹੋ ਉਹ ਵੀ ਕਾਰਦੇ ਹਾਂ ਹਾਂਜੀ ਮਨਨੋ ਕਿ ਪਛਾ ਉਹਨਾਂ ਨੂੰ ਮੈਂ ਕਿਹਾ ਬਈ ਜਗ੍ਹਾ ਤੇ ਥੋੜੀ ਜੀ ਜੇ ਰਸਤਾ ਮੰਗਿਆ ਸੀ ਹਾਂ ਹਾਂਜੀ ਉਹ ਆਪਣੀ ਗਰਲਫ੍ਰੈਂਡ ਨਾਲ ਹੈ ਉਹਨੇ ਮੈਨੂੰ ਜਾਣ ਲਾਣੀ ਬਸ ਉਹਦੀ ਗਰਲਫ੍ਰੈਂਡ ਬਸ ਇਹ ਗੱਲ ਹੋਈ ਨਹੀਂ ਜਾਣਦਾ ਵੀਰ ਜੀ ਦੋਵਾਂ ਨੂੰ ਨਹੀਂ ਗਿਆ ਨਹੀਂ ਜਾਣਦਾ ਅੱਛਾ ਜੀ ਕੀ ਨਾਮ ਮੇਰਾ ਸ਼ੋਕਮਰ ਸ਼ੋਕਮਰ ਜੀ ਕੀ ਹੋਇਆ ਪਤਾ ਹੀ ਨਹੀਂ ਸਾਨੂੰ ਤੇ ਆਪਾਂ ਦੇ ਘਰ ਬੈਠੇ ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ ਤੇ ਇਹ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ ਇਹ ਕੀ ਇਹ ਕਿੱਦਾਂ ਲੱਗੀਆਂ ਨੇ ਕੋਈ ਮਾੜਾ-ਮੋੜਾ ਪਤਾ ਲੱਗਾ ਮੈਂ ਕਿਹਾ ਮਤਲਬ ਹੀ ਨਹੀਂ ਹਾਂ ਤੇ ਹੋਰ ਕੋਈ ਨਹੀਂ ਲੱਗਦੇ ਇਹ ਮੇਰਾ ਬੇਟਾ ਲੱਗਦਾ ਬੇਟਾ ਲੱਗਦਾ ਤੇ ਕੀ ਹੋਇਆ ਕੀ ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ ਡਾਕਟਰ ਨੇ ਦੱਸਿਆ ਵੀ ਗੋਲੀਆਂ ਵਰ ਸਰ ਨਿਕਲਣੀਆਂ ਇੱਥੇ ਹੈ ਕੋਈ ਨਹੀਂ ਬਸ ਇੰਨਾ ਹੀ ਹੈ ਫੇ ਲੈ ਜਾਓ ਗੋਡੇ ਦੇ ਗੋਲੀ ਤੱਕੀਆਂ ਕੋਈ ਨਾ ਦੀ ਕੋਈ ਲਾਕ ਡਾਟਾ ਕੀ ਕੋ ਮਤਲਬ ਹੀ ਨਹੀਂ ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੇ ਲਾਕ ਡਾਟ ਅੱਜ ਤੱਕ ਨਹੀਂ ਕਰੀ ਆਪਣੇ ਕੰਮ ਤੇ ਜਾਂਦੇ ਆਪਣੇ ਕੰਮ ਤੋਂ ਘਰ ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲੱਗ ਗਏ ਨੇ ਕੋਣ ਸੀ ਕੋਈ ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ ਬਸ ਇੰਨਾ ਹੀ ਬਸ ਆਇਆ ਠੀਕ ਕੀ ਮੰਗ ਕਰਦੇ ਆਪਾਂ ਕੀ ਮੰਗ ਕਰਨੀ ਜੀ ਜੇ ਉਹਨਾਂ ਦੀ ਕੋਈ ਰਜਿਸ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ ਉਹ શરી ਹੋਰ ਕੀ ਹੀ ਕਹਿ ਸਕਦੇ ਆਪਾਂ ਕੋਈ ਇਹੋ ਜੀ ਗੱਲ ਹੀ ਨਹੀਂ ਨਾਲ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕਾਦੀ ਮੰਗ ਆਪਾਂ ਕਰਨੀ ਹੈ ਕੋਈ ਮੰਗ ਨਹੀਂ ਕਰਦੇ ਆਪਾਂ ਕਿਨੇ ਬਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ ਪਤਾ ਕੀ ਹੈ ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ ਉਹ ਵੀ ਰਾਜੀ ਰਹਿਣ ਜਿੰਨਾ ਚਲਾਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ ਸਿੱਧੀ ਜੀ ਗੱਲ ਹੈ ਆਪਾਂ ਨਾ ਕਿਸੇ ਨਾ ਕਿਤੇ ਰੰਜਿਸ਼ ਰੱਖੀ ਕਾਰੋਬਾਰ ਵਾਲੇ ਬੰਦੇ ਆ ਰੰਜਿਸ਼ ਰੱਖਣੀ ਨਹੀਂ ਰੰਜਿਸ਼ ਆ ਗਈ ਨਹੀਂ ਸਾਡਾ ਕਿਹੜਾ ਕੋਈ ਦੁਸ਼ਮਣ ਹੈ ਨਾ ਹੀ ਕਿਸੇ ਦੇ ਦੁਸ਼ਮਣ ਹੈ ਅਜ ਤੱਕ ਅਹੀ 10 ਸਾਲਾਂ ਹੀ ਨਾ ਕਿਸ ਨੂੰ ਹੋਏ ਕਿਹਾ ਦੇ ਨਾ ਖਵਾਇਆ ਜੀ ਕਿਹਾ ਦੇ ਦਿਖਵਾਇਆ ਠੀਕ ਡਾਕਟਰ ਸਾਹਿਬ ਕੀ ਹੋਇਆ ਹੁਣ ਇਸ ਵੇਲੇ ਤੇ ਕਿੰਨੇ ਬੰਦੇ ਆਏ ਮੈਂ ਜੀ ਰਮਪ੍ਰੀਤ ਸੇਪਨੋ ਫਾਰਮੇਸੀ ਅਫਸਰ ਸਿਵਲ ਹਸਪਤਲ ਪਟਿਆਲਾ ਸਾਡੇ ਕੋਲ ਜੀ ਦੋ ਕੇਸ ਆਏ ਆ ਏ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ ਇਹਦੀ ਉਮਰ ਹੈ ਜੀ 23 ਸਾਲ son of ਅਸ਼ੋਕ ਕੁਮਾਰ ਇਹਦੀ ਰੈਸ਼ ਹੈ ਕਿ ਜੀ ਮੁਰਗੀ ਮੁਹੱਲਾ ਪਟਿਆਲਾ ਇਹਦੇ ਵੀ ਗਨਛੋੜੇ ਲੱਤਾਂ ਤੇ ਜੀ ਗੋੜੀ ਬਜੀ ਹੈ ਤੁਹਾਡਾ ਜੀ ਸੌਰਵ ਭਗਤ ਇਹਦੀ ਉਮਰ ਹੈ 24 ਸਨ ਆਫ ਰਜਿੰਦਰ ਕੁਮਾਰ ਇਹਦਾ ਰੈਜੀਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ ਇਹਦੇ ਵੀ ਇੱਕ ਛੋਟਾ ਜਿਹਾ ਗੋਲੀ ਗੋਲੀ ਲੱਗੀ ਆ ਅਸੀਂ ਇਹ ਤਾਂ ਇਲਾਜ ਕਰ ਦਿੱਤਾ ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ ਡ੍ਰਿਪ ਲਾਤੀ ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਹਮਸਾ ਦੀ ਕੋਈ ਨਾਨਕ ਹਸ ਤੋਂ ਰੈਫਰ ਕਰ ਦਿੱਤਾ ਕਿ ਬੁਝਿਸ਼ਣ ਮੁੜੇ ਬੱਚੇ ਠੀਕ ਨੇ ਪਰ ਗੋਲੀ ਲੱਗੀ ਆ ਬੱਚਿਆਂ ਦੇ ਬੱਚ ਲੱਤਾਂ ਤੇ ਲੱਗੀਆਂ ਆ ਔਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਹੈ ਕਿ ਕੋਈ ਹੋਰ ਕੋਈ ਬੰਦਾ ਹੈਗਾ ਵੈਸੇ ਨਾ ਨੇ ਹੋਰ ਨਿਸ਼ਾਸਨ ਕੋਈ ਸਾਡੇ ਕੋਲ ਦੋ ਹੀ ਆਇਆ ਜੀ 11:00 ਵਜੇ ਤੇ 10 ਮਿੰਟ ਤੇ ਆਇਆ ਦੋਨਾਂ ਦੇ ਕਿੰਨੇ ਲੱਗਿਆ ਬੜੀ ਦੋਵਾਂ ਦੇ 2-2 3-3 ਇੱਕ-ਇੱਕ ਦੋ-ਦੋ ਗੋਲੀਆਂ ਬਚੀਆਂ ਜੀ ਦੋ-ਦੋ ਦਿੰਨੇ ਗੋਲੀਆਂ ਬਚੀਆਂ ਹਾਂ ਜੀ ਦੋਨਾਂ ਦੀ ਲੱਤਾਂ ਜੀ ਲੱਤਾਂ ਦੇ ਬਚੀਆਂ ਜੀ ਲੱਤਾਂ ਤੇ ਗੋਡਿਆਂ ਤੇ ਪੱਟਾਂ ਤੇ ਹਾਂਜੀ ਇਹ ਬਚੀਆਂ ਨੇ ਗੋਲੀਆਂ ਲੱਗੀਆਂ ਠੀਕ ਤਾਂ ਇਹ ਹਾਂ ਅਨਸਰ